ਪਾਈਪ ਸਿਸਟਮ ਰਾਹੀਂ ਹਰ ਖੇਤ ਤੱਕ ਪਾਣੀ ਪਹੁੰਚਾਉਣਾ ਪੈਣਾ, ਇਹ ਤੋਂ ਬਿਨਾਂ ਸੰਭਵ ਹੀ ਹੈ ਨਹੀਂ। ਇਸ ਕਰਕੇ ਨਹਿਰੀ ਪਾਣੀ ਜਿਹੜਾ, ਜਿਵੇਂ ਦਿੱਲੀ ਹਾਈ ਕੋਰਟ ਨੇ ਫੈਸਲਾ ਕਰਿਆ ਕਿ ਗਰਾਊਂਡ ਵਾਟਰ ਕੱਢਣਾ ਘੱਟ ਕੀਤਾ ਜਾਵੇ ਜਾਂ ਬੰਦ ਕੀਤਾ ਜਾਵੇ, ਸਾਰੀਆਂ ਲੋੜਾਂ ਪੂਰੀਆਂ ਕਰਨ ਲਈ ਨਹਿਰੀ ਪਾਣੀ ਜਿਹੜਾ ਉਹਦੀ ਵਰਤੋਂ ਕੀਤੀ ਜਾਵੇ। ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਤੇ ਜੇਕਰ ਜ਼ਿੰਮੇਵਾਰੀ ਸਰਕਾਰ ਨਹੀਂ ਨਿਭਾਊਗੀ ਤਾਂ ਸੰਯੁਕਤ ਕਿਸਾਨ ਮੋਰਚੇ ਦੀ ਡਿਊਟੀ ਹੈ। ਅੱਜ ਅਸੀਂ ਇਹ ਸਾਰੀ ਗੱਲ ਨੂੰ ਫਲੈਸ਼ ਕਰਕੇ ਸਮਝ ਕੇ ਘਰ ਘਰ ਲੈ ਕੇ ਜਾਵਾਂਗੇ ਤੇ ਜੇ ਸਰਕਾਰ ਇਹ ਡਿਊਟੀ ਨਹੀਂ ਕਰੂ, ਸੰਯੁਕਤ ਕਿਸਾਨ ਮੋਰਚਾ ਪੂਰੀ ਸ਼ਕਤੀ ਲਾਏਗਾ, ਸਰਕਾਰ ਨੂੰ ਮਜਬੂਰ ਕਰੇਗਾ। ਬੜੇ ਦੁੱਖ ਦੀ ਗੱਲ ਹੈ ਕਿ ਲਗਾਤਾਰ ਝੂਠ ਪ੍ਰਚਾਰ ਕੀਤਾ ਜਾ ਰਿਹਾ। ਪਾਣੀ ਦਾ ਸੰਕਟ ਕਿਸਾਨ ਨੇ ਪੈਦਾ ਨਹੀਂ ਕੀਤਾ। ਝੋਨੇ ਦਾ ਕੱਢ ਲਓ, ਬਾਕੀ ਫਸਲਾਂ ਦਾ ਕੱਢ ਲਓ, ਬਾਕੀ ਜਿਹੜੀ ਟੋਟਲ ਜਿਹੜੀ ਪਾਣੀ ਦੀ ਵਰਤੋਂ ਹੁੰਦੀ ਹੈ ਉਹਦਾ ਦੇਖ ਲਓ, ਉਹਦੇ 'ਚ ਖੇਤੀ ਦਾ ਬਹੁਤ ਘੱਟ ਹਿੱਸਾ ਹੈਗਾ। ਟੋਟਲ ਅਸੈਸਮੈਂਟ ਕਰ ਲਓ ਤਾਂ ਪਾਣੀ ਜਿਹੜਾ ਹੈਗਾ ਉਹਦਾ ਸੰਕਟ ਪੈਦਾ ਕਰਨ ਵਾਲਾ ਕਿਸਾਨ ਨਹੀਂ ਹੈ। ਜਿਹੜੇ ਹੁਣ ਤੱਕ ਸਮਝੌਤੇ ਹੋਏ ਆ, ਟ੍ਰਿਬਿਊਨਲ ਬਣੇ ਆ, ਉਹ ਗੈਰ ਕਾਨੂੰਨੀ ਆ ਤੇ ਜੋ ਸਥਾਪਿਤ ਕਾਨੂੰਨ ਤੇ ਨਿਯਮਾਂ ਨੂੰ, ਸੰਵਿਧਾਨ ਨੂੰ ਛਿੱਕੇ ਟੰਗ ਕੇ ਬਣੇ ਆ, ਉਹ ਸਾਰੇ ਰੱਦ ਹੋਣੇ ਚਾਹੀਦੇ ਆ। Punjab ਦੇ ਵਿੱਚ ਅੱਜ ਖੇਤੀ ਹੀ ਮੁੱਖ ਧੰਦਾ ਰਹਿ ਗਿਆ ਤੇ ਖੇਤੀ ਤਾਂ ਚੱਲਣੀ ਹੈ ਜੇ ਪਾਣੀ ਹੋਏਗਾ, ਤੇ ਪਾਣੀ ਬਰਬਾਦ ਕਰਨ ਵਾਲਾ ਜਿਹੜਾ ਸਾਡਾ ਖੇਤੀ ਮਾਡਲ ਲਾਗੂ ਕੀਤਾ ਗਿਆ ਉਹ ਜ਼ਿੰਮੇਵਾਰ ਆ। ਇਸ ਲਈ ਸਰਕਾਰ ਗੱਲਾਂ ਦਾ ਕੜਾਹ ਨਾ ਕਰੇ, ਜੋ ਚੋਣਾਂ ਵੇਲੇ ਜਾਂ ਪਹਿਲਾਂ ਗੱਲਾਂ ਕਰਦੇ ਰਹੇ ਆ ਉਹਨਾਂ ਨੂੰ ਲਾਗੂ ਕਰੇ। ਜੀਵਨ ਪਿੱਛੇ ਨੂੰ ਨਹੀਂ ਜਾਣਾ, ਜਿਹੜਾ ਸਟਾਈਲ ਬਣ ਗਿਆ ਲੋਕਾਂ ਨੇ ਪਿੱਛੇ ਨੂੰ ਨਹੀਂ ਜਾਣਾ। ਪਾਈਪ ਸਿਸਟਮ ਰਾਹੀਂ ਹਰ ਖੇਤ ਤੱਕ ਪਾਣੀ ਪਹੁੰਚਾਉਣਾ ਪੈਣਾ, ਇਹ ਤੋਂ ਬਿਨਾਂ ਸੰਭਵ ਹੀ ਹੈ ਨਹੀਂ। ਇਸ ਕਰਕੇ ਨਹਿਰੀ ਪਾਣੀ ਜਿਹੜਾ, ਜਿਵੇਂ ਦਿੱਲੀ ਹਾਈ ਕੋਰਟ ਨੇ ਫੈਸਲਾ ਕਰਿਆ ਕਿ ਗਰਾਊਂਡ ਵਾਟਰ ਕੱਢਣਾ ਘੱਟ ਕੀਤਾ ਜਾਵੇ ਜਾਂ ਬੰਦ ਕੀਤਾ ਜਾਵੇ, ਸਾਰੀਆਂ ਲੋੜਾਂ ਪੂਰੀਆਂ ਕਰਨ ਲਈ ਨਹਿਰੀ ਪਾਣੀ ਜਿਹੜਾ ਉਹਦੀ ਵਰਤੋਂ ਕੀਤੀ ਜਾਵੇ। ਨਹਿਰੀ ਪਾਣੀ ਕਹਿੰਦੇ ਆ ਘੱਟ ਹੈ, ਜਿੰਨੀ ਸਾਨੂੰ ਜ਼ਰੂਰਤ ਆ, ਕਿੱਥੋਂ ਆਉਣਾ, ਕਿਵੇਂ ਆਉਣਾ, ਕੀ ਉਹਦੀ ਪੂਰਤੀ ਕਰਨੀ ਹੈ। ਆਹ ਅਜਨਾਲੇ ਦੇ ਵਿੱਚ ਅੰਮ੍ਰਿਤਸਰ ਏਰੀਏ 'ਚ ਨਹਿਰ ਟੁੱਟ ਗਈ ਹੈ ਪਿਛਲੇ ਸਾਲ, ਇਹ ਲਾਈ ਰੱਖੇ ਆ ਸਾਰਾ ਤੇ ਨਹਿਰਾਂ ਦੀ ਡਰੇਨਾਂ ਦੀ ਸਫਾਈ ਨਹੀਂ ਕੀਤੀ ਗਈ।
ਹੁਣ ਵੀ ਜਿਹੜਾ ਹੈਗਾ ਉਹ ਸਾਰਾ ਉਵੇਂ ਖੜ੍ਹਾ। ਜਿੰਨੀ ਸਮਰੱਥਾ ਦੀਆਂ ਨਹਿਰਾਂ ਸੀਗੀਆਂ ਜਿ ਜਿਸ ਵੇਲੇ ਬਣਾਈਆਂ ਸੀ, ਅੱਜ ਉਹਦਾ ਜਿਹੜੀ ਉਹਦੀ ਵਰਤੋਂ ਘੱਟ ਹੋ ਰਹੀ ਹੈ ਅਤੇ ਉਹਨਾਂ ਪਾਣੀ ਜੇ ਪੂਰਾ ਛੱਡਿਆ ਜਾਵੇ ਉਹ ਝੱਲਣ ਜੋਗੇ ਹੀ ਹੈ ਨਹੀਂ। ਜਿਹੜਾ ਸਮਾਂ ਇਹਦੀ ਸਫਾਈ ਵਾਸਤੇ ਵਰਤਣਾ ਸੀ, ਉਹ ਸਰਕਾਰ ਕਰ ਨਹੀਂ ਰਹੀ। ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਅਤੇ ਜੇਕਰ ਜ਼ਿੰਮੇਵਾਰੀ ਸਰਕਾਰ ਨਹੀਂ ਨਿਭਾਊਗੀ ਤਾਂ ਸੰਯੁਕਤ ਕਿਸਾਨ ਮੋਰਚੇ ਦੀ ਡਿਊਟੀ ਹੈ। ਅੱਜ ਅਸੀਂ ਇਹ ਸਾਰੀ ਗੱਲ ਨੂੰ ਫਲੈਸ਼ ਕਰਕੇ ਸਮਝ ਕੇ ਘਰ ਘਰ ਲੈ ਕੇ ਜਾਵਾਂਗੇ ਅਤੇ ਜੇ ਸਰਕਾਰ ਇਹ ਡਿਊਟੀ ਨਹੀਂ ਕਰੂ, ਸੰਯੁਕਤ ਕਿਸਾਨ ਮੋਰਚਾ ਪੂਰੀ ਸ਼ਕਤੀ ਲਾਏਗਾ, ਸਰਕਾਰ ਨੂੰ ਮਜਬੂਰ ਕਰੇਗਾ ਕਿ ਜਿਹੜਾ ਇਹ ਮਸਲਾ ਹੱਲ ਕਰੇ। ਔਰ ਇਹਦੇ ਨਾਲ ਹੀ ਫਸਲੀ ਵਿਭਿੰਨਤਾ ਜੁੜੀ ਹੋਈ ਹੈ, ਇਹਦੇ ਨਾਲ ਹੀ ਰੁਜ਼ਗਾਰ ਜੁੜਿਆ ਹੋਇਆ। ਇਸ ਕਰਕੇ ਸਾਰੇ ਮਾਮਲੇ ਹੱਲ ਕਰਨ ਲਈ ਜ਼ਰੂਰੀ ਹੈ ਕਿ ਸਾਰੀਆਂ ਫਸਲਾਂ ਦੀ ਕਾਨੂੰਨੀ ਗਰੰਟੀ ਹੋਵੇ ਔਰ ਲਾਹੇਵੰਦ ਭਾਅ ਦਿੱਤਾ ਜਾਵੇ। ਐਮ ਐਸ ਪੀ ਵੀ ਜੋ ਮਾਹਰ ਕਹਿੰਦੇ ਆ ਉਹਦੇ ਮੁਤਾਬਕ ਨਹੀਂ ਅਨਾਊਂਸ ਹੁੰਦੀ, ਉਹ ਵੀ ਘੱਟ ਹੁੰਦੀ ਹੈ ਅਤੇ ਉਹ ਵੀ ਦਿੱਤੀ ਨਹੀਂ ਜਾ ਰਹੀ, ਖਰੀਦ ਨਹੀਂ ਕੀਤੀ ਜਾ ਰਹੀ। ਐਸ ਕੇ ਐਮ ਅੱਜ ਇਸ ਗੱਲ 'ਤੇ ਐਲਾਨ ਕਰਦਾ ਕਿ ਅਸੀਂ ਅੱਗੇ ਅਗਲੇ ਦਿਨਾਂ 'ਚ ਮੀਟਿੰਗ ਕਰਕੇ ਜ਼ਰੂਰ ਪ੍ਰੋਗਰਾਮ ਬਣਾਵਾਂਗੇ। ਜੇ ਸਰਕਾਰ ਹਿੱਲ ਰਹੇਗੀ, ਨਹੀਂ ਕੁਛ ਕਰੇਗੀ, ਤਾਂ ਅਸੀਂ ਆਪਣੀ ਸ਼ਕਤੀ ਨਾਲ ਸਰਕਾਰ ਨੂੰ ਮਜਬੂਰ ਕਰਾਂਗੇ।